ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ, ਸਾਰੀਆਂ ਸਮਰ ਸਪੈਸ਼ਲ ਨੇ, ਕਢਾਈਆਂ ਵਾਲੀਆਂ, ਦੁਪੱਟਿਆਂ ਵਾਲੇ ਦੇ ਨਾਲ ਕਲੈਕਸ਼ਨ ਆਈਆਂ ਨੇ, ਬਹੁਤ ਸੋਹਣੇ ਰੰਗਾਂ ਦੇ ਨਾਲ ਆਈਆਂ ਨੇ। ਵੀਡੀਓ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿਹੜੀ ਕਿਹੜੀ ਕਲੈਕਸ਼ਨਾਂ ਨੇ। ਇਹ ਸੱਤ ਸੌ ਨੱਬੇ ਦੇ ਵਿੱਚ ਸਲੱਬ ਕਾਟਨ ਦੀ ਸ਼ਰਟ ਹੈ, ਆਲ ਓਵਰ ਪ੍ਰਿੰਟ ਨਾਲ, ਦੁਪੱਟਾ ਕੋਟਾ ਦਾ ਹੈ, ਸਕੈਲਪਿੰਗ ਹੋਈ ਹੈ। ਬਾਟਮ ਕੈਮਰਿਕ ਕਾਟਨ ਦਾ ਆਏਗਾ ਢਾਈ ਮੀਟਰ ਦਾ, ਪਲੇਨ ਬਾਟਮ ਹੈ, ਸ਼ਰਟ ਪ੍ਰਿੰਟਡ ਹੈ। ਦੁਪੱਟੇ ਤੇ ਜਿਹੜੀ ਹੈ ਕਿ ਕੁਛ ਤੇ ਪੈਚ ਵਰਕ ਹੋਇਆ, ਕੁਛ ਤੇ ਕਢਾਈਆਂ ਹੋਈਆਂ ਨੇ। ਇਹਨਾਂ ਵਿੱਚ ਜਿਹੜੇ ਰੰਗ ਹੀ ਸੱਠ ਆਉਂਦੇ ਨੇ। ਥੋੜ੍ਹੀਆਂ ਕਲੈਕਸ਼ਨਾਂ ਜਿਹੜੀਆਂ ਨੇ ਇੱਧਰ ਉੱਧਰ ਮਿਕਸ ਮੈਚ ਹੋ ਗਈਆਂ ਨੇ। ਇਹ ਵਾਲੀਆਂ ਕਲੈਕਸ਼ਨਾਂ ਸੱਤ ਸੌ ਚਾਲੀ ਰੁਪਿਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਰੰਗ ਇਹਨਾਂ ਵਿੱਚ ਸੱਠ ਹੈਗੇ ਨੇ। ਸ਼ਰਟ ਜਿਹੜੀ ਹੈ ਜਾਰਜਟ ਦੀ ਹੈ, ਢਾਈ ਮੀਟਰ ਦੀ, ਦੁਪੱਟਾ ਜਾਰਜਟ ਦਾ, ਪਲੇਨ ਬਾਟਮ ਆਏਗਾ ਜਾਰਜਟ ਦਾ, ਸ਼ਰਟ ਪ੍ਰਿੰਟਡ ਹੈ। ਸੱਤ ਸੌ ਚਾਲੀ ਰੁਪਏ ਇਹਨਾਂ ਦਾ ਰੇਟ ਹੈ। ਤੁਸੀਂ ਸੂਟ ਤੁਸੀਂ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਕਲੈਕਸ਼ਨਾਂ ਜਿਹੜੀਆਂ ਸਾਰੀਆਂ ਅਵੇਲੇਬਲ ਨੇ, ਜਿਹੜੇ ਵੀ ਰੰਗ, ਡਿਜ਼ਾਈਨ, ਪੈਟਰਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਛ ਕਲੈਕਸ਼ਨਾਂ ਦੇ ਜਿਹੜੇ ਕਿ ਰੰਗ ਰਹਿ ਗਏ ਨੇ, ਕਿਉਂਕਿ ਕਲੈਕਸ਼ਨਾਂ ਜਿਹੜੀਆਂ ਮਿਕਸ ਮੈਚ ਅੱਗੇ ਪਿੱਛੇ ਹੋ ਗਈਆਂ ਸੀ, ਇਸ ਲਈ ਤੁਸੀਂ ਮੈਨੂੰ ਉਹਨਾਂ ਦੀ ਫੋਟੋ ਸੈਂਡ ਕਰ ਦੇਣਾ। ਬਾਕੀ ਇਹਨਾਂ ਰਿਲੇਟਡ ਜਿਹੜੇ ਹੋਰ ਰੰਗ ਹੋਣਗੇ, ਮੈਂ ਤੁਹਾਨੂੰ ਐਡ ਕਰਕੇ ਦੱਸ ਦਿਆਂਗੀ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਪਹਿਲਾਂ ਥੋੜ੍ਹੀਆਂ ਲਗਭਗ ਨੌ ਸੌ ਰੁਪਏ ਦੇ ਵਿੱਚ ਆਈਆਂ ਸੀ, ਪਰ ਹੁਣ ਥੋੜ੍ਹੇ ਲੈਸ 'ਤੇ ਆਈਆਂ ਨੇ। ਸੱਤ ਸੌ ਨੱਬਿਆਂ ਦੇ ਵਿੱਚ ਜਾਰਜਟ ਦੀ ਸ਼ਰਟ ਹੈ, ਜਾਰਜਟ ਦਾ ਦੁਪੱਟਾ, ਜਾਰਜਟ ਦਾ ਬਾਟਮ, ਢਾਈ ਮੀਟਰ ਦਾ, ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਲਗਭਗ ਵੀਹ ਨੇ, ਸਾਰੇ ਹੀ ਰੰਗ ਜਿਹੜੇ ਅਵੇਲੇਬਲ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਡਿਜ਼ਾਈਨ ਜਿਹੜੇ ਸਾਰੇ ਹੀ ਵਧੀਆ ਡਿਜ਼ਾਈਨਰ ਬਣੇ ਹੋਏ ਨੇ। ਤੁਸੀਂ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ, ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਕਲੈਕਸ਼ਨਾਂ ਵਿੱਚ ਬਾਟਮ ਜਿਹੜਾ ਸਾਰੇ ਦੇ ਨਾਲ ਪਲੇਨ ਆਉਂਦਾ, ਦੁਪੱਟਾ ਜਿਹੜਾ ਉਹ ਕੁਛ ਨਾਲ ਕੋਟਾ ਦਾ ਆਉਂਦਾ ਕਢਾਈ ਵਾਲਾ, ਕੁਛ ਨਾਲ ਦੋ ਸਾਈਡਾਂ 'ਤੇ ਪੈਚ ਵਰਕ ਲੱਗਿਆ ਹੁੰਦਾ, ਕੁਛ ਨਾਲ ਜਿਹੜਾ ਮਸਲੀਨ ਦਾ ਆਉਂਦਾ, ਚਾਰ ਸਾਈਡਾਂ 'ਤੇ ਲੈਸ ਲੱਗੀ ਹੁੰਦੀ ਹੈ। ਪੰਜ ਸੌ ਸੱਠ ਰੁਪਿਆਂ ਦੇ ਵਿੱਚ ਮਸਲੀਨ ਦਾ ਦੁਪੱਟਾ, ਕਾਟਨ ਦੀ ਸ਼ਰਟ, ਕਾਟਨ ਦਾ bottom plain, shirt printed, bottom plain, ਦੁਪੱਟਾ ਜਿਹੜਾ ਪਲੇਨ ਹੈ ਪਰ ਵਾਈਟ ਕਲਰ ਦੀ ਲੈਸ ਲੱਗੀ ਹੈ। ਰੰਗ ਇਹਦੇ ਵਿੱਚ ਵੀ ਜਿਹੜੇ ਹਮੇਸ਼ਾ ਹੀ ਕਾਫੀ ਆਉਂਦੇ ਨੇ ਅਤੇ ਇਸ ਵਾਰੀ ਵੀ ਰੰਗ ਇਹਨਾਂ ਵਿੱਚ ਕਾਫੀ ਐਡ ਕੀਤੇ ਨੇ। ਪੱਚੀ ਤੋਂ ਤੀਹ ਰੰਗਾਂ ਵਿੱਚ ਇਹ ਕਲੈਕਸ਼ਨ ਆਈਆਂ ਨੇ। ਸੂਟ ਸਾਰੇ ਅਵੇਲੇਬਲ ਨੇ। ਫੈਬਰਿਕ ਮੈਂ ਮੋਸਟਲੀ ਸਭ ਦਾ ਦੱਸ ਦਿੱਤਾ, ਬਾਕੀ ਅਗਰ ਕਿਸੇ ਦੇ ਵੀ ਫੈਬਰਿਕ ਬਾਰੇ ਵਿੱਚ ਕੋਈ ਕਨਫਿਊਜ਼ਨ ਹੋਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਬਹੁਤ ਹੀ ਪਿਆਰਾ ਪਲੇਨ ਬਾਟਮ ਦੇ ਨਾਲ ਬਰਬਰੀ ਕਾਟਨ ਦਾ ਸ਼ਰਟ ਦਾ ਫੈਬਰਿਕ, ਨੌ ਸੌ ਰੁਪਏ ਰੇਟ, ਪਿਓਰ ਕੈਮਰਿਕ ਕਾਟਨ ਦਾ ਚਿਕਨ ਵਰਕ ਵਾਲਾ ਦੁਪੱਟਾ, ਐਮਬਰੋਇਡਰੀ ਵੀ ਦੁਪੱਟੇ ਸਾਰੇ ਤੇ ਹੋਈ ਹੈ। ਬਹੁਤ ਸੋਹਣੇ ਰੰਗ ਨੇ। ਸੂਟ ਸਾਰੇ ਹੀ ਜਿਹੜੇ ਕਿ ਅਵੇਲੇਬਲ ਨੇ। ਰੰਗਾਂ ਦੇ ਜਿਹੜੇ ਕੋਈ ਕੁਛ ਵਿੱਚ ਥੋੜ੍ਹੇ ਥੋੜ੍ਹੇ ਰੰਗ ਆਏ ਨੇ, ਬਾਕੀ ਇਹਦੇ ਵਿੱਚ ਜਿਹੜੇ ਮੋਸਟਲੀ ਰੰਗ ਕਾਫੀ ਹੈਗੇ ਨੇ।
ਇਹ ਸੂਟ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਸਾਰੇ ਸੂਟਾਂ ਤੇ ਜਿਹੜੀ ਸ਼ਿਪਿੰਗ ਹੈ ਬਿਲਕੁਲ ਫ੍ਰੀ ਹੈ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.